ਬੱਸ ਪਲਟ ਗਈ ਵਿੱਚ ਬਈ ਓਏ ਸੋਥੇ। ਇਹ ਖੁੰਨਣਾ ਦਾ ਬੁੜਾ ਵਿਚਾਰਾ।
ਹਾਂ।
ਆ ਸੀ।
ਕੀ ਪਤਾ ਕਿੱਥੋਂ ਦਾ।
ਹਾਂ, ਬੱਸ ਡਿੱਗ ਪਈ ਸੋਥੇ ਕੋਲੇ।
ਕੋਈ ਨਹੀਂ।
ਝੋਨੇ 'ਚ। ਕੋਈ ਨਹੀਂ, ਕੋਈ ਨਹੀਂ, ਹੌਲੀ ਹੌਲੀ ਉਤਰ ਜਾਓ, ਕਾਹਲ ਨਾ ਕਰੋ ਹੁਣ।
ਪੌੜੀ ਪੂਰੀ ਲੈ ਆਉਂਦੇ ਆਂ।
ਗਏ ਆ ਲੈਣ, ਗਏ ਆ ਲੈਣ।
ਹੈ ਪੌੜੀ ਚਾਹੀਦੀ ਉਹ ਯਾਰ, ਪੌੜੀ ਵਰਗਾ ਹੀ ਆ ਉਹ ਉੱਥੋਂ ਦੀ ਆ।
ਇੱਥੇ ਵਿਚਾਲੇ ਜੇ ਖੜਦੇ ਯਾਰ। ਇੱਥੋਂ ਦੀ ਆ, ਇਹਦੇ ਥਾਣੀ ਉੱਤਰ।
ਆ ਪੌੜੀ।
ਥੱਲੇ ਉਹ ਥੱਲੇ ਥੱਲੇ ਹੋ ਜਾ, ਮੋਢਾ ਲਵਾ ਲਈ ਆਪਦਾ, ਥੱਲੇ ਹੋ ਜਾ, ਮੋਢਾ ਲਵਾ ਲਈ। ਪੌੜੀ ਥਾਣੀ ਉਤਰੋ। ਬੁੜੇ ਨੂੰ ਬਚਾ ਕੇ ਫੜ ਕੇ। ਕੋਈ ਨੀ, ਗਾਂਹ ਲੈ ਹੁਣ, ਉੱਥੇ ਲੱਗੀ ਆ ਪੌੜੀ।
ਇਹ ਬੱਸ ਪਲਟ ਗਈ ਜੀ ਸੋਥੇ।
ਉੱਥੇ ਸੋਥੇ ਬਾਈ।
ਤੇ ਟਰੈਕਟਰ ਦੇ ਕੱਟ ਨਾਲ ਪਲਟੀ, ਬੋਲ ਵੀ ਕੁਛ।
ਉਹ ਟਰੈਕਟਰ ਆ ਕੇ ਕੱਟ ਮਾਰਿਆ ਉੱਥੋਂ। ਆ ਜਾ ਬਾਬਾ, ਆ ਲੰਘ ਜਾਂਦਾ ਕਾਰ, ਲੰਘ ਜਾਂਦਾ ਕਾਰ, ਕਾਰ ਲੰਘ ਜਾਂਦੇ।
ਉੱਥੇ ਬੈਠੇ।
ਉਹ ਲੰਘ ਜਾਂਦੋ ਕਾਰ।
ਚੱਲ ਚੱਲ ਬਾਈ, ਕਹਾਂ ਮਾਰੇ ਇਸ ਵਾਰ ਨਾ
ਪਰੇ ਕਰ ਮੁੰਸ਼ੀ।
ਕਿੰਨਾ ਥਾਂ ਪਿਆ।